ਸਾਰਿਆਂ ਨਾਲੋਂ ਪਹਿਲਾਂ ਤੇ ਮੈਂ ਤੁਹਾਡਾ ਸਾਰਿਆਂ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦਾ ਕਿ ਬੜੇ ਇੱਕ ਛੋਟੇ ਜਿਹੇ ਮੈਸੇਜ, ਸ਼ਾਰਟ ਟਾਈਮ ਦੇ ਉੱਤੇ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ। ਮੈਂ ਸਾਰੀ ਪ੍ਰੈਸ ਦਾ, ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲੋਂ ਧੰਨਵਾਦ ਕਰਦਾ। ਦੂਸਰਾ ਮੈਂ ਦੱਸਣਾ ਚਾਹੁੰਦਾ, ਦੇਖੋ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇਹ ਵਸਾਈ ਨਗਰੀ ਆ ਔਰ ਮਹਾਰਾਜ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਇਹ ਉਹਨਾਂ ਦੀ ਵਸਾਈ ਨਗਰੀ ਆ। ਔਰ ਜਿੱਥੋਂ ਤੱਕ ਅੱਜ ਜਿਸ ਕੰਮ ਲਈ, ਜਿਸ ਅਹਿਮ ਕੰਮ ਲਈ ਆਪਾਂ ਇਕੱਠੇ ਹੋਏ ਆ, ਉਹ ਆ ਸ਼ਹਿਰ ਦੀ ਇਸ ਪਵਿੱਤਰ ਨਗਰੀ ਨੂੰ ਹੋਰ ਵੀ ਸੁੰਦਰ ਬਣਾਉਣਾ, ਇੱਥੋਂ ਦੀ ਡਿਵੈਲਪਮੈਂਟ ਕਰਨੀ, ਇੱਥੋਂ ਜੋ ਸੜਕਾਂ ਦੇ ਮਸਲੇ ਨੇ ਵੱਖ-ਵੱਖ ਵਾਰਡਾਂ ਦੇ, ਕਿਉਂਕਿ ਹਾਲੇ ਪਿੱਛੇ ਹੀ ਕੌਂਸਲ ਦੀ ਇਲੈਕਸ਼ਨ ਹੋਈ ਆ, ਉਹਦੇ ਵਿੱਚ ਜਿਹੜੇ ਜਿਹੜੇ ਜਨਤਾ ਦੇ ਮਸਲੇ ਸੀਗੇ, ਉਹ ਜਿਹੜੇ ਆ, ਉਹ ਅਸੀਂ ਅੱਜ ਤੁਹਾਡੇ ਸਨਮੁਖ ਹੋਵਾਂਗੇ। ਜਾਂ ਹੋਰ ਵੀ ਟੋਟਲ ਇੱਕ ਜਨਰਲ ਡਿਵੈਲਪਮੈਂਟ ਦੀ ਮੈਂ ਗੱਲ ਕਰਦਾ, ਜਿੱਥੇ ਪਾਰਕਾਂ ਦੇ ਮਸਲੇ ਨੇ, ਉੱਥੇ ਲਾਈਟਾਂ ਦੇ ਵੀ ਮਸਲੇ ਨੇ, ਉੱਥੇ ਮੇਨ ਰੋਡਸ ਜਿਹੜੀਆਂ ਨੇ, ਉਹਨਾਂ ਦੇ ਮਸਲੇ ਨੇ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਬਰੀਫ ਕਰ ਦਵਾਂ। ਔਰ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ, ਜਦੋਂ ਜਦੋਂ ਸ਼ਹਿਰ ਵਾਲਿਆਂ ਨੇ, ਇਲਾਕੇ ਵਾਲਿਆਂ ਨੇ ਮੇਰੇ ਸਿਰ ਦੇ ਉੱਤੇ ਹੱਥ ਰੱਖਿਆ, ਮੈਨੂੰ ਉਸ ਅਸੈਂਬਲੀ ਦੀਆਂ ਪੌੜੀਆਂ ਚੜ੍ਹਾਈਆਂ, ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਇਸ ਪਵਿੱਤਰ ਨਗਰੀ ਨੂੰ ਹੋਰ ਵੀ ਇਹਦਾ ਸੁੰਦਰੀਕਰਨ ਕੀਤਾ ਜਾਵੇ। ਜਿਵੇਂ ਕਿ ਤੁਸੀਂ ਪਹਿਲਾਂ ਵੀ ਵੇਖਿਆ ਹੋਊਗਾ ਕਿ ਇਸ ਸ਼ਹਿਰ ਦੇ ਵਿੱਚ ਇੱਕ ਸਿੰਗਲ ਸੜਕ ਹੁੰਦੀ ਸੀ ਔਰ ਤੁਹਾਡੀ ਮਿਹਰ ਹੋਈ, ਸੰਗਤ ਦੀ ਮਿਹਰ ਹੋਈ, ਇਹ ਥਰੂ ਐਂਡ ਥਰੂ ਸਾਰਾ ਤਰਨਤਾਰਨ ਸ਼ਹਿਰ ਦੇ ਵਿੱਚ ਦੀ ਚਾਰ ਮਾਰਗੀ ਜਿਹੜਾ ਇਹ ਰਸਤਾ ਬਣਾਇਆ ਗਿਆ। ਇੱਥੇ ਬੱਸ ਨਹੀਂ, ਇੱਥੋਂ ਦੇ ਪੁਲਾਂ ਦੀ ਬਹੁਤ ਖਸਤਾ ਹਾਲਤ ਸੀ। ਔਰ ਜਿਹੜਾ ਇੱਕ ਰੋਹੀ ਵਾਲਾ ਪੁਲ ਆ, ਇੱਕ ਇੱਥੇ ਪਿੱਛੇ ਜਦੋਂ ਆਪਾਂ ਸੇਂਟ ਫਰਾਂਸਿਸ ਸਕੂਲ ਨੂੰ ਜਾਈਦਾ, ਇਹ ਦੋ ਮੇਨ ਪੁਲ ਸੀਗੇ ਜਿਨ੍ਹਾਂ ਦੇ ਉੱਤੋਂ ਮੇਰਾ ਖਿਆਲ ਆ ਵੀ ਇੰਨਾ ਟ੍ਰੈਫਿਕ ਜਾਮ ਹੋ ਜਾਂਦਾ ਸੀ ਕਿ ਉਹ ਜਿਹੜਾ ਆ ਉੱਥੇ ਮੁੜ ਕੇ ਪ੍ਰਮਾਤਮਾ ਦੀ ਮਿਹਰ ਨਾਲ ਉਹਨਾਂ ਨੂੰ ਛੇ-ਛੇ ਮਾਰਗ ਬਣਾਇਆ ਗਿਆ, ਚਾਰ-ਚਾਰ ਮਾਰਗ ਨਹੀਂ, ਛੇ-ਛੇ, ਜਿਹੜਾ ਆਉਣ ਵਾਲੇ ਜਿਹੜੇ 50 ਸਾਲ, 100 ਸਾਲ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆਵੇ। ਟ੍ਰੈਫਿਕ ਦਾ ਕੋਈ ਜਿਹੜਾ ਜਾਮ ਲੱਗਦੇ ਸੀਗੇ, ਉਹ ਤੁਹਾਡੇ ਸਾਹਮਣੇ ਉਹ ਵੀ ਮਸਲੇ ਹੱਲ ਕੀਤੇ। ਜਿੱਥੋਂ ਤੱਕ ਪਾਰਕਾਂ ਦਾ ਸਵਾਲ ਆ, ਪਾਰਕਾਂ ਜਿਹੜੀਆਂ ਅਪਗ੍ਰੇਡ ਕੀਤੀਆਂ ਗਈਆਂ ਸੀਗੀਆਂ, ਠੀਕ ਹੈ, ਪਿਛਲੇ ਸਮੇਂ ਦੇ ਵਿੱਚ ਉਹ ਅਣਗੌਲੀਆਂ ਗਈਆਂ, ਪਰ ਉਹ ਵੀ ਜਿਹੜਾ ਆ ਹੁਣ ਜਿਹੜੇ ਆ ਮਸਲੇ ਹੱਲ ਹੋਣਗੇ।
ਔਰ ਸਾਰਿਆਂ ਨਾਲੋਂ ਅਹਿਮ ਗੱਲ ਇਹ ਆ ਕਿ ਮੈਂ ਪਰਸੋਂ ਵੀ ਇਹ ਜ਼ਿਕਰ ਕੀਤਾ ਸੀਗਾ, ਜਦੋਂ ਪਰਸੋਂ ਰੈਲੀ ਹੋਈ ਸੀ। ਸਾਰੇ ਤੁਸੀਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਇੱਕ ਚੀਜ਼ ਨੂੰ ਬੜੀ ਸਾਫ਼ ਸੁਥਰੀ ਨਿਗਾਹ ਨਾਲ ਵੇਖ ਕੇ, ਆਪਣੀ ਨਿਗਾਹ ਨਾਲ ਵੇਖ ਕੇ ਉਹਨੂੰ ਬੜੇ ਤਰੀਕੇ ਨਾਲ, ਕਿਉਂਕਿ ਲੋਕਾਂ ਤੱਕ ਪਹੁੰਚਾਉਣਾ ਤੁਹਾਡਾ ਹੀ ਕੰਮ ਹੁੰਦਾ ਆ, ਔਰ ਤੁਸੀਂ ਬੜੇ ਸਾਫ਼ ਸੁਥਰੇ ਤਰੀਕੇ ਨਾਲ ਉਹ ਸਾਰੀਆਂ ਗੱਲਾਂ ਲਿਖੀਆਂ ਵੀ ਅਖਬਾਰਾਂ 'ਚ, ਮੈਂ ਧੰਨਵਾਦ ਕਰਦਾ। ਔਰ ਦੂਸਰਾ ਇਹ ਮੈਂ ਕਹਿੰਦਾ ਕਿ ਉਦਣ ਵੀ ਮੈਂ ਜ਼ਿਕਰ ਕੀਤਾ ਸੀ, ਅਸੀਂ ਆਪਣੀ ਸਮੱਸਿਆ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਜੀ ਮਾਨ ਨੂੰ ਅਸੀਂ ਉਹਨਾਂ ਦੀ ਸੁਚੱਜੀ ਅਗਵਾਈ ਜਿਹੜੀ ਅੱਜ ਚੱਲ ਰਹੀ ਆ ਪੰਜਾਬ ਦੇ ਵਿੱਚ, ਅਸੀਂ ਆਪਣੀਆਂ ਸ਼ਹਿਰ ਦੀਆਂ ਇਹ ਮੁਸ਼ਕਲਾਂ ਦੱਸੀਆਂ ਸੀ, ਕਿਉਂਕਿ ਇੱਥੋਂ ਦੀਆਂ ਰੋਡਸ ਦਾ ਇਨਫਰਾਸਟ੍ਰਕਚਰ, ਰੋਡਸ ਦੀਆਂ ਕੋਈ ਜਿਹੜੀਆਂ ਵਾਰਡਸ ਦੀਆਂ ਕੋਈ ਗਲੀਆਂ ਦੀ, ਨਾਲੀਆਂ ਦੀ, ਸੀਵਰੇਜ ਦੀ ਈਵਨ, ਔਰ ਖਾਸ ਕਰਕੇ ਜਿਹੜੇ ਬਾਹਰਲੇ ਏਰੀਏ ਨੇ, ਜਿਹੜੇ ਨਵੇਂ ਡਿਵੈਲਪ ਏਰੀਏ ਹੋਏ ਆ, ਜਿੱਥੇ ਹੁਣ ਕੌਂਸਲ ਦੀਆਂ ਇਲੈਕਸ਼ਨਾਂ ਹੋਈਆਂ ਨੇ, ਉਹਨਾਂ ਏਰੀਆ ਬਾਰੇ ਵੀ ਅਸੀਂ ਜ਼ਿਕਰ ਕੀਤਾ ਸੀ। ਔਰ ਮੈਂ ਇਹ ਖੁਸ਼ੀ ਮਹਿਸੂਸ ਕਰਦਾ, ਇਹ ਗੱਲ ਕਰਨ ਤੋਂ ਮੈਂ ਰਹਿ ਨਹੀਂ ਪਾ ਰਿਹਾ ਕਿ ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸੁਚੱਜੀ ਅਗਵਾਈ ਦੇ ਵਿੱਚ ਤਰਨਤਾਰਨ ਸ਼ਹਿਰ ਨੂੰ 35.5 ਕਰੋੜ ਰੁਪਈਆ ਜਿਹੜਾ ਆ, ਉਹ ਤਰਨਤਾਰਨ ਸ਼ਹਿਰ ਦੀ ਨੁਹਾਰ ਬਦਲਣ ਲਈ ਦਿੱਤਾ ਗਿਆ। ਇੱਥੇ ਬਸ ਨਹੀਂ, ਹੋਰ ਵੀ ਜਿਹੜੇ ਮਸਲੇ ਨੇ, ਜਿਵੇਂ ਕਿ ਮੇਨ ਕੋਈ ਸਾਡਾ ਰੇਲਵੇ ਕੋਈ ਲਾਈਨ ਦਾ ਜਿਹੜਾ ਸ਼ਹਿਰ ਦੇ ਵਿੱਚੋਂ ਮਸਲਾ, ਉਹ ਵੀ ਉਹਨਾਂ ਨੂੰ ਜ਼ਿਕਰ ਕੀਤਾ ਗਿਆ। ਪਰ ਦੇਖੋ, ਇਮੀਡੀਏਟਲੀ ਜਿਹੜਾ ਮਸਲਾ ਹੱਲ ਹੋ ਸਕਦਾ ਸੀ, ਉਹ ਉਹਨਾਂ ਨੇ 35.5 ਕਰੋੜ ਦੇ ਕੇ, ਔਰ ਇਹ ਕੋਈ ਛੋਟੀ ਰਕਮ ਨਹੀਂ। ਮੈਂ ਕਹਿੰਦਾ ਅੱਜ ਤੱਕ ਤਰਨਤਾਰਨ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਕੁਝ ਦਿਨਾਂ ਦੇ ਵਿੱਚ, ਕੁਝ ਮਤਲਬ ਕਹਿ ਲਓ 48 ਘੰਟਿਆਂ 'ਚ, 72 ਘੰਟਿਆਂ 'ਚ ਇਹ ਗਿਣ ਲਓ, ਇਹ ਸਾਰੇ ਸਾਡੇ ਟੈਂਡਰ ਵੀ ਲੱਗ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ। ਔਰ ਅੱਜ ਜਿਹੜੇ ਇਹ ਕੰਮ, ਮੈਂ ਤਾਂ ਤੁਹਾਨੂੰ ਖੇਚਲ ਦਿੱਤੀ, ਇਹ ਅੱਜ ਆਪਾਂ ਕੰਮ ਕਰਨੇ ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਕੱਲੇ ਕੱਲੇ ਵਾਰਡ ਦਾ, ਕੱਲੀ ਕੱਲੀ ਪਾਰਕ ਨੂੰ ਸਵਾਰਿਆ ਜਾਊਗਾ। ਸੜਕਾਂ ਦੇ ਉੱਤੇ ਜੇ ਸੜਕਾਂ ਟੁੱਟੀਆਂ ਨੇ, ਉਹਨਾਂ ਨੂੰ ਨਵੇਂ ਸਿਰਿਓਂ ਬਣਾਇਆ ਜਾਊਗਾ। ਜੇ ਸੀਵਰੇਜ ਦਾ ਕੋਈ ਸਿਸਟਮ ਨਹੀਂ ਸਹੀ, ਉਹ ਸੀਵਰੇਜ ਦਾ ਸਿਸਟਮ ਸਹੀ ਕੀਤਾ ਜਾਊਗਾ। ਇੱਥੋਂ ਤੱਕ ਕਿ ਸੁਪਰ ਸਕਰ ਮਸ਼ੀਨਾਂ ਜਿਹੜੀਆਂ ਨੇ, ਉਹਨਾਂ ਲਈ ਵੀ ਸਾਨੂੰ ਪੈਸੇ ਆ ਚੁੱਕੇ ਨੇ, ਸਾਨੂੰ ਕਿਸੇ ਤੇ ਨਿਰਭਰ ਹੋਣ ਦੀ ਲੋੜ ਨਹੀਂ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਅੱਜ ਮੈਂ ਸਾਡੇ ਕਾਉਂਸਲਰ ਸਾਹਿਬਾਨ, ਵਾਰਡਾਂ ਦੇ ਇੰਚਾਰਜ ਸਾਹਿਬਾਨ, ਸਾਰੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਅਸੀਂ ਸਾਰੇ ਹੀ ਅੱਜ ਇਸ ਗੱਲ ਲਈ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਅੱਜ ਤੁਹਾਡੇ ਸਾਹਮਣੇ ਇਹ ਚੀਜ਼ਾਂ ਜਿਹੜੀਆਂ ਰੱਖੀਆਂ ਜਾਣ। ਔਰ ਅੱਜ ਇਹ ਇੱਕ ਨਵੀਂ ਸ਼ੁਰੂਆਤ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਲਈ ਇਹ ਨਵੀਂ ਸ਼ੁਰੂਆਤ ਹੋ ਜਾ ਰਹੀ ਆ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਇਹ ਕਲੀਅਰ ਦੱਸਣਾ ਚਾਹੁੰਦੇ ਹਾਂ ਕਿ 35 ਕਰੋੜ ਤੇ 50 ਲੱਖ ਰੁਪਈਆ ਤਰਨਤਾਰਨ ਦੇ ਵਿੱਚ ਇਹ ਲੱਗੂਗਾ। ਐਨੀ ਕੁਐਸਚਨ ਜੀ?
ਸਰ, ਜਿਸ ਤਰ੍ਹਾਂ ਵੇਖਣ ਨੂੰ ਮਿਲਿਆ ਕਿ ਆਪਣੇ ਐਮਸੀ ਕੁਝ ਆਏ ਤੇ ਕੁਝ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲ ਗਏ ਨੇ, ਕੀ ਕੰਮ ਉਹਨਾਂ ਦੇ ਵੀ ਹੋਣਗੇ ਜਾਂ ਫਿਰ?
ਦੇਖੋ, ਮੈਂ ਅੱਗੇ ਜ਼ਿਕਰ ਕੀਤਾ ਸੀ, ਦੇਖੋ, ਕੋਈ ਐਮਸੀ ਸਾਹਿਬਾਨ ਆਉਣ ਨਾ ਆਉਣ, ਤਕਰੀਬਨ ਤੁਸੀਂ ਵੇਖੋਗੇ ਕਿ ਮੈਜੋਰਟੀ ਜਿਹੜੀ ਆ ਉਹ ਐਮਸੀ ਸਾਹਿਬਾਨ, ਕੋਈ ਚਾਰ ਪੰਜ ਵਿਚਾਰੇ ਹੈਗੇ ਨੇ, ਉਹਨਾਂ ਬਾਰੇ ਮੈਂ ਕਹਿ ਨਹੀਂ ਸਕਦਾ, ਉਹ ਵੀ ਆਉਣ। ਅਸੀਂ ਤੇ ਆਹੁੰਦੇ ਵੀ ਉਹ ਵੀ ਕੰਮ ਕਰਾਉਣ ਆਪਣੇ ਵਾਰਡਾਂ ਦੇ। ਜੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਆ, ਜੇ ਜਨਤਾ ਨੇ ਉਹਨਾਂ ਨੂੰ ਫਤਵਾ ਦੇ ਕੇ ਜਿਤਾਇਆ, ਤੇ ਸਾਡੇ ਲਈ ਤੇ ਦਰਵਾਜ਼ੇ ਖੁੱਲ੍ਹੇ ਆ। ਅਸੀਂ ਤੇ ਕਿਸੇ ਨੂੰ ਨਾਂਹ ਕੀਤੀ ਨਹੀਂ। ਇਹ ਤੇ ਦੇਖੋ, ਕੋਈ ਕੰਮਕਾਜ ਕਰਕੇ, ਕੋਈ ਰੁਝੇਵਿਆਂ ਕਰਕੇ ਕੋਈ ਹੋ ਸਕਦਾ ਨਾ ਆਇਆ ਹੋਵੇ, ਪਰ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ। ਸਾਡੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕਿਸੇ ਨੂੰ ਕੋਈ ਨਾਂਹ ਨਹੀਂ। ਅਸੀਂ ਸਮੁੱਚੇ ਤਰਨਤਾਰਨ ਦੀ ਡਿਵੈਲਪਮੈਂਟ ਕਰਾਉਣੀ ਹੈ।
ਸਰ, ਜਿਹੜੇ ਕਲੋਨੀਆਂ ਅੱਧ 'ਚ ਛੱਡ ਕੇ ਭੱਜ ਗਏ ਆ, ਉਹ ਕਲੋਨੀਆਂ ਬਰਬਾਦ ਪਈਆਂ, ਉਹਨਾਂ ਦੇ ਵਿੱਚ ਵੀ ਵਿਕਾਸ ਕਾਰਜ ਚੱਲਣਗੇ?
ਦੇਖੋ, ਮੈਂ ਇੱਕ ਕਲੀਅਰ ਕੱਟ ਗੱਲ ਦੱਸਾਂ ਜੀ, ਇਹ ਜਿੰਨੇ ਵੀ ਪੈਸੇ ਆਏ ਆ, ਇਹ ਪੈਸੇ ਜਿਹੜੇ ਆ ਉਹ ਉਹਨਾਂ ਵਾਰਡਾਂ ਲਈ ਆ ਜਿੱਥੇ ਇਲੈਕਸ਼ਨ ਹੋਈ ਆ। ਜਿੱਥੇ ਇਲੈਕਸ਼ਨ ਹੋਈ ਨਹੀਂ, ਜਿਹੜੇ ਇਸ ਇਲੈਕਸ਼ਨ ਦੇ ਵਿੱਚ ਜਿਹੜੀਆਂ ਵੋਟਾਂ ਹੀ ਨਹੀਂ ਹੈਗੀਆਂ, ਉਹ ਅਸੀਂ ਬਾਹਰਲੀ ਹੁਣ ਪਿੰਡਾਂ ਦੇ ਵਿੱਚ ਤੇ ਉਹਨਾਂ ਦੀ ਡਿਵੈਲਪਮੈਂਟ ਲਈ ਪੈਸੇ ਵੱਖਰੇ ਆ ਜੀ। ਜਿਹੜੀ ਕੋਈ ਦਿਹਾਤੀ ਏਰੀਆ, ਉਹਨਾਂ ਦੀਆਂ ਲਿੰਕ ਰੋਡਸ ਦੇ ਪੈਸੇ ਵੱਖਰੇ ਨੇ। ਇਹ ਸਿਰਫ ਤੇ ਸਿਰਫ ਮਿਊਨਿਸਪਲ ਕਾਉਂਸਲ ਦੇ ਵਿੱਚ ਜਿਹੜੀ ਏਰੀਆ ਪੈਂਦਾ, ਇਹ ਉਹਦੇ ਲਈ ਪੈਸੇ।
ਸਰ, ਕਲੋਨੀਆਂ ਵਿੱਚ ਵਾ, ਸ਼ਹਿਰ ਦੇ ਵਿੱਚ ਆ।
ਸਰ, ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਹੀ ਆਂਦੀ ਕਲੋਨੀ ਆ, ਪਰ ਉਹਨਾਂ ਨੂੰ ਡਿਵੈਲਪਮੈਂਟ ਨਹੀਂ ਹੋ ਰਹੀ। ਕਹਿ ਰਿਹਾ ਰੀਜ਼ਨ ਇਹ ਹੈ ਕਿ ਪੁੱਡਾ ਵੱਲੋਂ ਅਜੇ ਪੂਰੀ ਮਨਜ਼ੂਰ ਨਹੀਂ ਹੋਈ ਹੈ।
ਦੇਖੋ, ਮੈਨੂੰ ਇਸ ਚੀਜ਼ ਬਾਰੇ ਹੁਣ ਜ਼ਿਆਦਾ ਨਹੀਂ, ਮੈਂ ਈਓ ਸਾਹਿਬ ਨੂੰ ਕਹੂੰਗਾ ਵੀ ਉਹ ਕਲੈਰਿਟੀ ਕਰ ਲੈਣ। ਬਾਕੀ ਜੋ ਜਿੱਥੋਂ ਤੱਕ ਵੀ ਮਿਊਨਿਸਪਲ ਕਮੇਟੀ ਦੀ ਹੱਦ ਪੈਂਦੀ ਆ, ਉਹਦੇ ਵਿੱਚ ਡਿਵੈਲਪਮੈਂਟ ਹੋਣੀ ਹੋਣੀ ਹੈ, ਇਹ 'ਚ ਤੇ ਕੋਈ ਦੂਜੀ, ਉੱਥੇ ਸੀਵਰੇਜ ਵੀ ਪੈਣੇ ਆ, ਉੱਥੇ ਸੜਕਾਂ ਵੀ ਬਣਨੀਆਂ ਨੇ, ਉੱਥੇ ਜੋ ਉੱਥੋਂ ਦੀ ਜਨਤਾ ਕਹੂਗੀ, ਸਾਡੇ ਕਾਉਂਸਲਰ ਜਿੱਤ ਕੇ ਆਏ ਨੇ, ਉੱਥੇ ਕੰਮ ਹੋਣਗੇ, ਉਹ 'ਚ ਕੋਈ ਦੂਜੀ ਰਾਏ ਨਹੀਂ। ਸਗੋਂ ਤੁਸੀਂ ਦੱਸ ਦਿਓ ਜੇ ਕੋਈ ਕੰਮ ਹੋਣ ਵਾਲਾ, ਤੁਸੀਂ ਵੀ ਦੱਸ ਦਿਓ, ਅਸੀਂ ਉੱਥੇ ਹੀ ਕਰਾ ਦਿਆਂਗੇ।
ਕਹਿੰਦੇ ਜੀ ਵਾਪਸ ਪਈ ਆ।
ਤੁਸੀਂ, ਛੋਟੇ ਵੀਰ, ਤੂੰ ਮੈਨੂੰ ਦੱਸ ਕਿੱਥੇ ਕੰਮ ਕਰਾਉਣ ਵਾਲਾ, ਉੱਥੇ ਹੀ ਲਾ ਦਿਆਂਗੇ। ਤੂੰ ਤੇ ਸਾਡਾ ਭਰਾ ਆ।
ਸਾਰੀ ਇਮਾਰਤ ਹੋਈ ਕੋਈ ਉੱਥੇ ਹੈ ਨਹੀਂ।
ਕੋਈ ਗੱਲ ਨਹੀਂ।
ਸਰ, ਮਹਿੰਦਰਾ ਐਨਕਲੇਵ ਦੀ ਪ੍ਰੋਬਲਮ ਹੈ, ਕਾਫੀ ਵੋਟਾਂ ਵੀ ਪੈ ਗਈਆਂ ਵਾ, ਨਗਰ ਕੌਂਸਲ ਦੇ ਅਧੀਨ ਆਉਂਦੀ ਆ, ਲੇਕਿਨ ਉੱਥੇ ਪੂਰੀ ਡਿਵੈਲਪਮੈਂਟ ਨਹੀਂ ਹੋ ਰਹੀ ਸਰ।
ਕੋਈ ਗੱਲ ਨਹੀਂ, ਤੁਸੀਂ ਮੈਨੂੰ ਲਿਖ ਕੇ ਦੇ ਦਿਓ ਜੀ, ਉੱਥੇ ਵੀ ਕਰਾ ਦਿਆਂਗੇ ਜੀ। ਜਿਹੜਾ ਦੇਖੋ, ਮੀਡੀਆ ਦੇ ਸਾਹਮਣੇ ਹੋਣ ਦਾ ਮਤਲਬ ਇਹੋ ਹੀ ਹੁੰਦਾ ਵੀ ਮੀਡੀਆ ਵਾਲੇ ਭਰਾ ਜੋ ਇਹ ਵੀ ਹੁਕਮ ਕਰਨਗੇ, ਉਹ ਵੀ ਹੋਊਗਾ। ਜੋ ਜਿੱਥੇ ਤੁਸੀਂ ਰਹਿੰਦੇ ਜੇ, ਉਹਨੂੰ ਵੀ ਵਧੀਆ ਸਾਫ਼ ਸੁਥਰੀ ਜਗ੍ਹਾ ਬਣਾ ਦਿਆਂਗੇ। ਹੋਰ ਦੱਸੋ।
ਸਰ, ਇੱਕ ਤੁਹਾਡੇ ਤੁਸੀਂ ਬਰੀਫ ਕੀਤਾ ਸੀ ਜਦੋਂ ਮੁੱਖ ਮੰਤਰੀ ਸਾਹਿਬ ਉੱਥੇ ਖੜੇ ਸੀ, ਕੀਤਾ ਗਿਆ ਸੀ ਕਿ ਫੋਨ ਆਉਂਦੇ ਨੇ ਔਰ ਫੋਨ ਆਣ ਕੇ ਆਪਣੇ ਜਿਹੜੇ ਤੁਹਾਡੇ ਨਾਲ ਦੇ ਹੈਗੇ ਨੇ ਜਾਂ ਉਹਨਾਂ ਨੂੰ
ਮੇਰੀ ਬੇਨਤੀ ਹੈ ਜੀ, ਵਿਜੇ ਜੀ, ਇਹ ਅੱਜ ਦਾ ਵਿਸ਼ਾ ਨਹੀਂਗਾ। ਜਿੱਦਣ ਉਹ ਵਿਸ਼ਾ ਆਊ, ਉਦਣ ਮੈਂ ਫੇਰ ਕਰ ਦੂੰਗਾ। ਅੱਜ ਦਾ ਵਿਸ਼ਾ ਹੈ ਡਿਵੈਲਪਮੈਂਟ, ਅੱਜ ਦਾ ਵਿਸ਼ਾ ਹੈ ਸ਼ਹਿਰ, ਅੱਜ ਦਾ ਵਿਸ਼ਾ ਹੈ
ਸਰ, ਜਿਹੜੀ ਅੱਜ ਗ੍ਰਾਂਟ
ਮਤਲਬ ਇਹਨੂੰ ਸੁੰਦਰੀਕਰਨ ਬਣਾਉਣਾ। ਜੋ ਉਹ ਵਿਸ਼ਾ ਹੋਊ, ਤੁਹਾਡੇ ਸਾਹਮਣੇ ਹੋ ਹੀ ਜਾਊਗਾ। ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ।
ਸਰ, ਜਿਹੜੇ ਫੰਡ ਆ ਰਹੇ ਆ, ਉਹ ਕਦੋਂ ਤੋਂ ਲੱਗਣੇ ਸ਼ੁਰੂ ਹੋ ਜਾਣਗੇ?
ਆ ਹੁਣ ਮੈਂ ਸ਼ੁਰੂ ਕਰਨ ਲੱਗਾ ਜੀ ਸੜਕਾਂ। ਮਤਲਬ ਵੱਧ ਤੋਂ ਵੱਧ ਇੱਥੋਂ ਉੱਠ ਕੇ ਪਹਿਲਾਂ ਟਾਕੀ ਲਾਉਣ ਜਾਣਾ ਜੀ, ਰਿਬਨ ਕੱਟਣ ਜਾਣਾ।
ਸਰ, ਉਹਦੇ ਵਿੱਚ ਕਿਹੜੇ ਕਿਹੜੇ ਮੇਜਰ ਕੰਮ ਹੈਗੇ ਔਰ ਕਿੰਨੀ ਕਿੰਨੀ ਗ੍ਰਾਂਟ ਲੱਗੇਗੀ ਉੱਤੇ?
ਦੇਖੋ, ਉਹਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ ਰੋਡਸ, ਮੇਨ ਰੋਡਸ ਇਨਫਰਾਸਟ੍ਰਕਚਰ ਆ, ਉਹ ਸੜਕਾਂ, ਉਹ ਜਿਵੇਂ ਹੁਣ ਤੇ ਆਪਣੇ ਟਿਪਸ ਦੇ ਉੱਤੇ ਹੀ ਆ, ਜਿਵੇਂ ਸੱਚਖੰਡ ਰੋਡ ਆ, ਜਿਵੇਂ ਨੂਰ ਦੀ ਅੱਡੇ ਵਾਲੀਆਂ ਰੋਡਸ ਨੇ, ਕੁਝ ਹੋਰ ਰੇਲਵੇ ਰੋਡ ਆ, ਜਾਂ ਜਿੱਥੇ ਜਿੱਥੇ ਉਹ ਸਾਰਿਆ ਇਹ ਆਫੀਸਰ ਸਾਹਿਬਾਨ ਨੇ ਸਾਰਾ ਉਹਦਾ ਲੇਆਊਟ ਬਣਾਇਆ ਆ, ਪਲਾਨ ਆਊਟ ਕੀਤਾ ਆ, ਉਹ ਸਾਰਾ ਜਿਹੜਾ ਕੰਪਲੀਟ ਹੋਊਗਾ। ਕੋਈ ਸ਼ਹਿਰ ਦੇ ਵਿੱਚ ਤੁਹਾਨੂੰ ਕੋਈ ਨੁੱਕਰ ਦਿਸੂਗੀ ਨਹੀਂ ਜਿੱਥੇ ਕੰਮ ਨਾ ਹੋਊਗਾ।
ਪਾਰਟੀ ਨੇ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਆ, ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੋਗੇ? ਵੱਡੀ ਜ਼ਿੰਮੇਵਾਰੀ ਮਿਲੀ ਆ, ਹੁਣ ਜਿਮਨੀ ਚੋਣ ਦੇ ਲਈ ਚੋਣ ਪ੍ਰਚਾਰ ਦੇ ਲਈ ਪਿੰਡਾਂ ਦੇ ਵਿੱਚ ਜਾਣਾ, ਕੀ ਏਜੰਡਾ ਰਹਿਣ ਵਾਲਾ, ਕੀ ਜਿਹੜਾ ਉਹ ਲਕਸ਼ ਹੈ?
ਦੇਖੋ, ਜੇ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ ਤੇ ਜ਼ਿੰਮੇਵਾਰੀ ਨਿਭਾਵਾਂਗੇ ਵੀ। ਔਰ ਤੁਹਾਡੇ ਸਾਹਮਣੇ ਇਹ ਜ਼ਿੰਮੇਵਾਰੀ ਵਾਲਾ ਕੰਮ ਹੀ ਆ ਜਿਹੜਾ ਰੋਡਸ ਹੁਣ ਬਣਨ ਜਾ ਰਹੀਆਂ ਨੇ, ਇਹ ਜ਼ਿੰਮੇਵਾਰੀ ਵਾਲਾ ਕੰਮ ਹੈ ਨਾ, ਜ਼ਿੰਮੇਵਾਰੀ ਨਿਭਾਵਾਂਗੇ ਜੀ ਪੂਰੀ।
ਰੋਈ ਤੇ ਕੂੜੇ ਵਾਲਾ ਡੰਪ ਹੈਗਾ ਜੀ ਬਾਹਰ ਜਿਹੜਾ ਸੱਚਖੰਡ ਰੋਡ, ਉਸ ਤੋਂ ਲੈ ਕੇ ਵੀ ਉੱਥੋਂ ਦੇ ਲੋਕਾਂ ਦੀ ਅਪੀਲ ਹੈ, ਕਿਉਂਕਿ ਲੰਬੇ ਸਮੇਂ ਤੋਂ ਕਹਿੰਦੇ ਪ੍ਰੋਜੈਕਟ ਲੱਗਾ ਸੀਗਾ, ਲੇਕਿਨ ਹਜੇ ਵੀ ਉਹ ਅੜਿਆ ਹੋਇਆ ਉੱਥੇ।
ਦੇਖੋ, ਮੇਰੀ ਬੇਨਤੀ ਹੈ ਜੀ, ਉਹ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਡੰਪ ਆ, ਦੇਖੋ, ਇਸ ਗੱਲ ਨੂੰ ਤੁਸੀਂ ਵੀ ਕਈ ਵਾਰਾਂ ਮੀਡੀਆ ਹੋਰ ਤਰੀਕੇ ਨਾਲ ਲੈ ਲੈਂਦਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਡੰਪ ਜਿਹੜਾ ਇੱਥੋਂ ਸ਼ਿਫਟ ਕੀਤਾ ਜਾਵੇ, ਕਿਉਂਕਿ ਸ਼ਹਿਰ ਦੇ ਵਿੱਚ ਇਹ ਗੰਦਗੀ ਦੇ ਜਿਹੜੇ ਢੇਰ ਆ, ਇੱਥੋਂ ਬਾਹਰ ਲੈ ਜਾਣ। ਠੀਕ।